ਹੋਲਾ ਮਹੱਲਾ, ਹੋਲੇ ਦਾ ਅਰਥ ਹੈ ਹੱਲਾ ਕਰਨਾ, ਮਹੱਲਾ ਜਿਸ ਜਗ੍ਹਾ ਤੇ ਕਰਨਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਜਦੋਂ ਇਹ ਆਰੰਭ ਕੀਤਾ ਨਾ, ਦੋ ਟੋਲੀਆਂ ਦੇ ਵਿੱਚ ਸਿੰਘ ਤਿਆਰ ਹੁੰਦੇ ਸੀ ਤੇ ਰਣ ਦਾ ਮੈਦਾਨ ਸਿਰਜਿਆ ਜਾਂਦਾ ਸੀ ਤੇ ਆਪਸ ਦੇ ਵਿੱਚ ਉਹ ਇਕੱਤਰ ਹੋ ਕਰਕੇ ਉਹਨਾਂ ਨੇ ਜੰਗ ਲੜਨੀ। ਜਿਹੜਾ ਵੀ ਮੋਰਚੇ ਨੂੰ ਫਤਿਹ ਕਰ ਲੈਂਦਾ ਸੀ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਪ੍ਰਸੰਨ ਹੋ ਕਰਕੇ ਉਹਨਾਂ ਨੂੰ ਇਨਾਮ ਦਿਆ ਕਰਦੇ ਸਨ। ਉਸੇ ਤਰ੍ਹਾਂ ਇਹ ਮਰਿਆਦਾ ਚੱਲੀ ਆਉਂਦੀ ਹੈ। ਅੱਜ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹੱਲਾ ਕੱਢਿਆ ਜਾਣਾ ਹੈ। ਸਿੱਖ ਜਗਤ ਭਾਰੀ ਇਕੱਠ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚਿਆ ਹੋਇਆ ਹੈ ਤੇ ਉੱਥੇ ਮਹੱਲਾ ਕੱਢਦੇ ਨੇ ਤੇ ਜਥੇਬੰਦੀਆਂ ਸਿੰਘ ਇਕੱਤਰ ਹੋ ਕਰਕੇ ਤੇ ਉੱਥੇ ਗੱਤਕਾ ਸ਼ਸਤਰ ਵਿੱਦਿਆ ਖੇਡੀ ਜਾਂਦੀ ਹੈ। ਸਿੱਖ ਜਗਤ ਹੈ ਜਿਹੜਾ ਇਸ ਤਰ੍ਹਾਂ ਸ਼ਸਤਰ ਵਿੱਦਿਆ ਦੇ ਨਾਲ ਮਹੱਲੇ ਨੂੰ ਕੱਢਦਾ ਹੈ, ਹੋਲਾ ਮਹੱਲਾ ਖੇਡਦਾ ਹੈ। ਸੰਸਾਰਕ ਲੋਕ ਕੱਚਿਆਂ ਰੰਗਾਂ ਦੇ ਨਾਲ ਖੇਡਦੇ ਨੇ ਤੇ ਗੁਰੂ ਸਾਹਿਬ ਨੇ ਇਸ ਚੀਜ਼ ਨੂੰ ਬਦਲ ਕੇ ਰੱਖਿਆ ਕਿ ਕੱਚਿਆਂ ਰੰਗਾਂ ਨਾਲ ਖਾਲਸਾ ਨਹੀਂ ਖੇਡੇਗਾ। ਖਾਲਸਾ ਤਾਂ ਤਲਵਾਰਾਂ ਦੇ ਨਾਲ, ਕਿਰਪਾਨਾਂ ਦੇ ਨਾਲ ਤੇ ਰਣ ਦੇ ਮੈਦਾਨ ਦੇ ਵਿੱਚ ਖੇਡੇਗਾ। ਐਵੇਂ ਖੇਹ ਅਡਾਉਣੀ, ਕਿਸੇ ਦੇ ਕੱਚੇ ਰੰਗ ਲਾਉਣੇ, ਇਹਨਾਂ ਚੀਜ਼ਾਂ ਤੋਂ ਮਹਾਰਾਜ ਨੇ ਵਰਜਿਆ। ਗੁਰੂ ਸਾਹਿਬ ਨੇ ਬਚਨ ਵੀ ਆਉਂਦੇ ਨੇ, ਕਹਿੰਦੇ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਸੋ ਅੱਜ ਹੋਲਾ ਮਹੱਲਾ ਹੈ। ਸਾਰੇ ਸਿੱਖ ਜਗਤ ਨੂੰ ਦਾਸ ਵੱਲੋਂ ਬੇਅੰਤ ਬੇਅੰਤ ਵਧਾਈਆਂ।